ਮੈਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾ ਪੇਟ ਦੀ ਪ੍ਰੋਬਲਮ ਆ ਗਈ। ਡਾਕਟਰ ਕੋਲੋਂ ਚੈੱਕ ਕਰਾਇਆ, ਦੋ ਤਿੰਨ ਡਾਕਟਰਾਂ ਨੇ ਦੱਸਿਆ ਜੀ ਵੀ ਪ੍ਰੋਬਲਮ ਵੱਧ ਗਈ ਆ, ਮੁਸ਼ਕਿਲ ਆ ਬਚਣਾ।
ਹੂੰ।
ਔਰ ਮੇਰੇ ਵਾਲ ਕੱਟੇ ਹੁੰਦੇ ਸੀ ਉਦੋਂ, ਨਾ ਵਧੀਆ ਪਹਿਨਣਾ, ਨਾ ਵਧੀਆ ਖਾਣਾ, ਅਤੇ ਉਹ ਮਾੜਾ ਖਾਣਾ ਅਤੇ ਮਾੜਾ ਬੋਲਣਾ ਲੋਕਾਂ ਨੂੰ, ਉੱਦਾਂ ਦਾ ਸਿਸਟਮ ਸੀਗਾ। ਮੈਨੂੰ ਜਿੰਨੇ ਬੰਦੇ ਪਹਿਲਾਂ ਮਿਲੇ, ਮੈਨੂੰ ਕਹਿੰਦੇ ਤੂੰ ਬਚਣਾ ਨਹੀਂ ਹੈਗਾ, ਤੂੰ ਮਰ ਜਾਣਾ, ਤੂੰ ਬਚਣਾ ਨਹੀਂ, ਤੂੰ ਮਰ ਜਾਣਾ। ਉਹ ਮੈਂ ਕਦੀ ਰੱਬ ਦੀ ਫੋਟੋ ਵੱਲ ਦੇਖਦਾ, ਕਦੀ ਮੈਂ ਆਪਣੇ ਬੱਚਿਆਂ ਵੱਲ ਦੇਖਦਾ, ਕਦੀ ਮੈਂ ਆਪਣੇ ਪਰਿਵਾਰ ਵੱਲ ਦੇਖਦਾ, ਵੀ ਮਦਰ ਫਾਦਰ ਵੱਲ ਵੀ, ਬਈ ਯਾਰ ਮੈਂ ਚਲੇ ਜਾਣਾ, ਇਹਨਾਂ ਦਾ ਕੀ ਹੋਊਗਾ। ਮੇਰੇ 'ਤੇ ਮਾੜੇ ਦੋਸਤਾਂ ਨੇ ਅਸਰ ਦਿਖਾਇਆ। ਸ਼ਾਇਦ ਮੇਰੇ ਕਰਮ, ਮੇਰੇ ਪਰਿਵਾਰ ਦੇ, ਮੇਰੇ ਮਦਰ ਫਾਦਰ ਦੇ, ਮੇਰੇ ਬੱਚਿਆਂ ਦੇ ਕਰਮ ਕੁਛ ਜ਼ਿਆਦਾ ਵਧੀਆ ਸੀਗੇ। ਮਾਂ ਆਪਣੇ ਬੱਚੇ ਨੂੰ ਸੰਭਾਲਦੀ ਹੈ ਨਾ, ਉਹਨੇ ਮੇਰੀ ਵਾਈਫ ਹੋਣ ਦੇ ਬਾਵਜੂਦ ਮੈਨੂੰ ਮੈਡੀਸਨ, ਮੈਨੂੰ ਡਾਈਟ, ਮੈਨੂੰ ਸੈਰ 'ਤੇ ਲੈ ਕੇ ਜਾਣਾ, ਯਾਨੀ ਮੇਰੇ ਨਾਲ ਉਹਨੇ ਬਹੁਤ ਵਧੀਆ ਕੀਤਾ। ਸ਼ਾਇਦ ਉਹਦੇ ਕਰਮ ਚੰਗੇ ਆ ਬਈ ਮੈਂ ਬਚ ਗਿਆ। ਉਹਨਾਂ ਦਾ ਕਹਿੰਦਾ ਜਦੋਂ ਬਿਮਾਰੀ ਦਾ ਰੌਲਾ ਪਾ ਦੇਣਾ ਚਾਹੀਦਾ ਬਈ ਸ਼ਾਇਦ ਕੋਈ ਇਲਾਜ ਹੀ ਦੱਸ ਦੇਵੇ ਉਹ।
ਬਿਲਕੁਲ।
ਪਰ ਇਹ ਬਿਮਾਰੀ ਨਾਮੁਰਾਦ ਇੱਦਾਂ ਦੀ ਸੀਗੀ, ਜਿਹਨੂੰ ਮਿਲਿਆ ਕਰਾਂ ਕਹਿੰਦਾ ਬਸ ਤੂੰ ਥੋੜ੍ਹੇ ਦਿਨਾਂ ਦਾ ਮਹਿਮਾਨ ਆ, ਤੂੰ ਚਲੇ ਜਾਣਾ। ਡਾਕਟਰ ਬਹੁਤ ਦੂਰੀ ਬਣਾ ਕੇ ਬੈਠਦੇ ਆ ਇਹ ਪੇਸ਼ੈਂਟ ਤੋਂ।
ਬਿਲਕੁਲ।
ਮੈਂ ਡਾਕਟਰ ਸਾਹਿਬ ਨੂੰ ਕਿਹਾ, ਡਾਕਟਰ ਸਾਹਿਬ ਇਹ ਇਹ ਪ੍ਰੋਬਲਮ ਆਉਂਦੀ ਕਿਵੇਂ ਆ? ਕਹਿੰਦੇ ਇਹ ਸ਼ੇਪ ਕਰਾਉਣ ਨਾਲ ਆਉਂਦੀ। ਮੈਂ ਸ਼ੇਪ ਕਰਾਉਂਦਾ ਸੀਗਾ, ਨਾਈ ਦੇ ਉਸਤਰੇ ਤੋਂ ਹੋ ਸਕਦੀ ਆ, ਇਹ ਬਾਹਰ ਦਾ ਖਾਣਾ ਖਾਣ ਨਾਲ ਹੋ ਜਾਂਦੀ ਆ, ਇਹ ਗਲਤ ਰਿਲੇਸ਼ਨ ਬਣਾਉਣ ਨਾਲ ਹੋ ਜਾਂਦੀ ਆ।
ਹੂੰ।
ਫਿਰ ਮੈਂ ਕਿਹਾ ਜੀ ਮੈਂ ਫਾਸਟ ਫੂਡ ਦੁਪਹਿਰੇ ਮੈਂ ਖਾਣਾ ਖਾਣ ਘਰੇ ਨਹੀਂ ਜਾਂਦਾ, ਮੈਂ ਬਰਗਰ ਵਗੈਰਾ, ਮਨਚੂਰੀਅਨ ਵਗੈਰਾ ਖਾਂਦਾ। ਕਹਿੰਦੇ ਕਿਰਪਾ ਹੀ ਉੱਥੋਂ ਹੋਈ ਆ ਤੈਨੂੰ। ਮੇਰੀ ਵਾਈਫ ਕਹਿੰਦੀ ਆਪਾਂ ਜਦੋਂ ਦਵਾਈ ਲੈਣ ਜਾਣੀ ਹੈ ਨਾ, ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕ ਕੇ ਜ਼ਰੂਰ ਜਾਣਾ।
ਹੂੰ।
ਬਾਬਾ ਦੀਪ ਸਿੰਘ ਗੁਰਦੁਆਰੇ ਅਸੀਂ ਮੱਥਾ ਟੇਕਿਆ ਜੀ, ਅਰਦਾਸ ਕੀਤੀ, ਪਾਤਸ਼ਾਹ ਨੇ ਬਾਂਹ ਫੜੀ। ਮੈਨੂੰ ਕਹਿੰਦੇ ਕੀ ਚਾਹੁੰਦਾ? ਮੈਂ ਕਿਹਾ ਮੈਂ ਚਾਹੁੰਦਾ ਮੈਂ ਨੀਚੇ ਪਾਠ ਕਰਾਵਾਂ, ਸੱਚਖੰਡ ਜਿੱਥੇ ਸਾਰੀ ਦੁਨੀਆ ਨਮਸਕਾਰ ਕਰਦੀ ਹੈ ਬਾਬਾ ਦੀਪ ਸਿੰਘ ਗੁਰਦੁਆਰੇ।
ਅੱਛਾ।
ਉਹਨਾਂ ਨੇ ਜੀ ਮੈਨੂੰ ਵਾਰੀ ਦਿੱਤੀ। ਫਿਰ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਉਹਨਾਂ ਨੇ ਆਪ ਅਰਦਾਸ ਕੀਤੀ, ਕਹਿੰਦੇ ਇਹ ਗੁਰੂ ਵਾਲਾ ਬਣੇਗਾ, ਗੁਰੂ ਇਹ 'ਤੇ ਕਿਰਪਾ ਕਰੇ, ਇਹਦੇ ਸਵਾਸ ਵੱਡੇ ਕਰੇ, ਮਤਲਬ ਕਿ ਇਹਨੂੰ ਉਮਰ ਬਖਸ਼ੇ। ਮੈਂ ਥੋੜ੍ਹੀ ਥੋੜ੍ਹੀ ਸ਼ਰਾਰਤਾਂ ਕਰਦਾ ਪਿਆ ਸੀ ਬਾਬਾ ਜੀ ਦੇ ਨਾਲ। ਮੈਂ ਦਾੜ੍ਹੀ ਕਟਾਉਣ ਲੱਗ ਗਿਆ ਜੀ, ਮੈਂ ਧਾਗੇ ਲਵਾ, ਯੇ ਵੋ ਕਰ। ਤੁਸੀਂ ਗੁਰੂ ਗੁਰੂ ਵੱਲ ਇੱਕ ਕਦਮ ਪੱਟਦੇ ਹੋ ਨਾ। ਅਸੀਂ ਛੋਟੇ ਹੁੰਦੇ ਸੀ ਇਹ ਸ਼ਬਦ ਸੁਣਦੇ ਹੁੰਦੇ ਸੀ,
ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ।
ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਪੈਂਡਾ ਬਿਲਕੁਲ ਸਹੀ, ਬਿਲਕੁਲ ਸਹੀ।
ਮੈਂ ਬੜਾ, ਮੇਰੇ ਤੋਂ ਗੱਲ ਵੀ ਨਹੀਂ ਹੋ ਰਹੀ, ਦੇਖੋ ਮੇਰੇ ਗੱਲਾਂ ਕਰਨ ਦਾ ਅੰਦਾਜ਼। ਮੈਂ ਜਦੋਂ ਗੱਲ ਬਾਬਾ ਦੀਪ ਸਿੰਘ ਦੀ ਆਉਂਦੀ ਆ।
ਉੱਨੀ ਸੌ ਚੁਰਾਨਵੇਂ ਦੇ ਵਿੱਚ ਵਾਲ ਕਟਾਏ ਸੀ। ਉੱਨੀ ਸੌ ਬਿਆਸੀ ਦਾ ਮੇਰਾ ਬਰਥ ਆ, ਉੱਨੀ ਸੌ ਚੁਰਾਨਵੇਂ 'ਚ ਮੈਂ ਵਾਲ ਕਟਾਏ, ਦਸ ਬਾਰਾਂ ਸਾਲ ਦਾ ਹੋ ਗਿਆ, ਦਸ ਕੁ ਸਾਲ ਦਾ ਹੋ ਗਿਆ, ਦਸ ਬਾਰਾਂ ਸਾਲ ਦਾ। ਤੇ ਦੋ ਹਜ਼ਾਰ ਹਾਂ ਤੁਸੀਂ ਲਾ ਲਓ ਵੀਹ ਦੇ ਵਿੱਚ ਹੀ ਵਾਪਸ ਆਇਆ ਜੀ ਇੱਕ ਤਰ੍ਹਾਂ ਨਾਲ ਮੈਂ।
ਘਰ ਵਾਪਸੀ ਹੋਈ ਹੈ।
ਮੈਂ ਕਹਿੰਦਾ ਬਾਪੂ ਕੰਨ ਫੜ ਕੇ ਲੈ ਕੇ ਆਇਆ। ਅੱਜ ਮੈਨੂੰ ਤਿੰਨ ਸਾਲ ਹੋ ਗਏ ਗੁਰ ਗੁਰਸਿੱਖੀ 'ਚ ਵਾਪਸ ਆਏ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਕਹਿੰਦੇ ਜਦੋਂ ਗੁਰੂ ਤੇ ਭਰੋਸਾ ਹੁੰਦਾ ਹੈ ਤੇ ਆਪਣੀ ਮਿਹਨਤ ਤੇ ਯਕੀਨ ਹੁੰਦਾ ਹੈ ਤੇ ਇਨਸਾਨ ਕਿੱਥੋਂ ਦੀ ਕਿੱਥੇ ਪਹੁੰਚ ਜਾਂਦਾ। ਸੋ ਅੱਜ ਇਦਾਂ ਦੀ ਹੀ ਇੱਕ ਮਿਸਾਲ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ ਕਿ ਇੱਕ ਵੀਰ ਜੀ ਨੇ ਜੋ ਕੁਝ ਸਮਾਂ ਪਹਿਲੇ ਉਹਨਾਂ ਦਾ ਰੂਪ ਹੋਰ ਸੀ ਤੇ ਬਾਅਦ ਚੋਂ ਕੁਝ ਹੋਰ ਹੋ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜਸਪ੍ਰੀਤ ਜੀ, ਤੁਸੀਂ ਸੁਣਾਓ?
ਵਧੀਆ ਜੀ। ਅ, ਤੁਸੀਂ ਕਿਵੇਂ ਆਪਣੀ ਜਿਵੇਂ ਲਾਈਫ ਸਟੋਰੀ ਆਫ ਕੈਮਰਾ ਸਾਨੂੰ ਦੱਸੀ ਹੈ, ਸਾਡੇ ਵਿਊਵਰਸ ਨੂੰ ਵੀ ਦੱਸੋ ਕਿ ਜਦੋਂ ਗੁਰੂ ਤੇ ਭਰੋਸਾ ਹੁੰਦਾ ਹੈ ਤੇ ਆਪਣੀ ਮਿਹਨਤ ਔਰ ਲਗਨ ਤੇ ਵੀ ਆਪਣੇ ਆਪ ਨੂੰ ਯਕੀਨ ਹੁੰਦਾ ਹੈ ਤੇ ਉਦੋਂ ਇਨਸਾਨ ਕਿੱਥੋਂ ਦੀ ਕਿੱਥੇ ਪਹੁੰਚ ਜਾਂਦਾ ਹੈ, ਤੇ ਇੱਕ ਵਾਰੀ ਜ਼ਰੂਰ ਦੱਸੋ।
ਦੋ ਹਜ਼ਾਰ ਸੱਤ ਤੋਂ ਮੈਂ ਵਰਕਸ਼ਾਪ ਸ਼ੁਰੂ ਕੀਤੀ ਆਪਣੀ ਇਸ ਦੁਕਾਨ ਜਿਹੜੀ ਮੇਰੀ 'ਤੇ ਤੁਸੀਂ ਹੁਣ ਬੈਠੇ ਹੋ।
ਹੂੰ
ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਬਹੁਤ ਵਧੀਆ ਜੀਵਨ ਰਿਹਾ।
ਹੂੰ
ਮੇਰੀ ਇੱਕ ਸਿਸਟਰ ਸੀ, ਉਹਦੀ ਮੈਰਿਜ ਕੀਤੀ।
ਹੂੰ
ਫਿਰ ਉਸ ਤੋਂ ਬਾਅਦ ਦੋ ਹਜ਼ਾਰ ਦਸ 'ਚ ਮੇਰਾ ਵਿਆਹ ਹੋ ਜਾਂਦਾ।
ਹੂੰ
ਮੈਂ ਕਰਦੇ ਕਰਾਉਂਦੇ ਜੀ ਕੁਛ ਟਾਈਮ ਪ੍ਰੋਬਲਮ ਦੇ ਵਿੱਚ ਆ ਗਿਆ, ਉਹੋ ਜਿਹੇ ਦੋਸਤ ਮਿਲ ਗਏ ਕੁਛ ਖਾਣ ਪੀਣ ਵਾਲੇ।
ਹੂੰ
ਮੈਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾ ਪੇਟ ਦੀ ਪ੍ਰੋਬਲਮ ਆ ਗਈ। ਡਾਕਟਰ ਕੋਲੋਂ ਚੈੱਕ ਕਰਾਇਆ, ਦੋ ਤਿੰਨ ਡਾਕਟਰਾਂ ਨੇ ਦੱਸਿਆ ਜੀ ਵੀ ਪ੍ਰੋਬਲਮ ਵੱਧ ਗਈ ਹੋਈ ਆ, ਮੁਸ਼ਕਿਲ ਆ ਬਚਣਾ।
ਹੂੰ
ਬੜੀ ਮਨ ਦੇ ਵਿੱਚ ਪਰੇਸ਼ਾਨੀ। ਔਰ ਮੇਰੇ ਵਾਲ ਕੱਟੇ ਹੁੰਦੇ ਸੀ ਉਦੋਂ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ।
ਜੀ।
ਵਾਲ ਕੱਟੇ ਹੁੰਦੇ ਸੀਗੇ। ਵਾਲ ਕੱਟੇ ਦੇ ਵਿੱਚ ਇੱਦਾਂ ਹੋ ਜਾਂਦਾ, ਤੁਹਾਡਾ ਐਰ ਆਲਾ ਦੁਆਲਾ ਜਿਹੜਾ ਤੁਹਾਡਾ ਸਿਸਟਮ ਆ, ਉਹ ਉੱਦਾਂ ਦਾ ਸਿਸਟਮ ਸੀਗਾ ਬਈ ਨਾ ਵਧੀਆ ਪਹਿਨਣਾ, ਨਾ ਵਧੀਆ ਖਾਣਾ, ਅਤੇ ਉਹ ਮਾੜਾ ਖਾਣਾ ਅਤੇ ਮਾੜਾ ਬੋਲਣਾ ਲੋਕਾਂ ਨੂੰ, ਉੱਦਾਂ ਦਾ ਸਿਸਟਮ ਸੀਗਾ।
ਹੂੰ ਹੂੰ ਹੂੰ
ਅਤੇ ਕਰਦੇ ਕਰਾਉਂਦੇ ਜੀ ਦੋ ਹਜ਼ਾਰ ਪੰਦਰਾਂ 'ਚ ਮੈਨੂੰ ਪ੍ਰੋਬਲਮ ਹੋ ਗਈ। ਮੇਰਾ ਛੋਟਾ ਬ੍ਰਦਰ ਉਹ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਉਦੋਂ ਜੁਆਇਨਿੰਗ ਕੀਤੀ ਉਹਨੇ।
ਹੂੰ
ਦੇਖੋ ਬਾਬਾ ਜੇ ਭੀੜ ਪਾਉਂਦਾ ਤਾਂ ਨਾਲ ਭੀੜ ਦੇ ਵਿੱਚੋਂ ਕੱਢਦਾ ਵੀ ਹੈ ਤੁਹਾਨੂੰ।
ਬਿਲਕੁਲ।
ਉਹਨੇ ਜੁਆਇਨਿੰਗ ਕੀਤੀ, ਉਹਦੀ ਪੋਸਟਿੰਗ ਹੋਈ ਜੀ ਜਗਰਾਉਂ ਦੇ ਵਿੱਚ। ਜਗਰਾਉਂ ਦੇ ਵਿੱਚ ਪੋਸਟਿੰਗ ਹੋਈ ਉਹਦੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਦੀ ਪੋਸਟਿੰਗ ਹੁੰਦੀ ਹੈ। ਮੈਂ ਬਿਮਾਰ ਹੋ ਜਾਂਦਾ ਔਰ ਮੇਰੇ hand to ਮਾਊਥ ਮਿਹਨਤ ਕਰਕੇ ਚੱਲਣ ਵਾਲੇ ਬੰਦੇ ਆ ਜੀ।
ਜੀ।
ਕਰਦੇ ਕਰਾਉਂਦੇ ਜੀ ਉਹਨੇ ਆਪਣੇ ਮੈਨੇਜਰ ਨਾਲ ਗੱਲ ਕੀਤੀ, ਕਹਿੰਦਾ ਮੇਰਾ ਬ੍ਰਦਰ ਮੇਰੇ ਫਾਦਰ ਫਿਗਰ ਆ ਬਈ, ਮੇਰਾ ਵੱਡਾ ਭਰਾ ਹੀ ਮੇਰੇ ਲਈ ਸਾਰਾ ਕੁਛ ਹੈਗਾ, ਅਤੇ ਤੁਸੀਂ ਮੈਨੂੰ ਪਲੀਜ਼ ਕੋਈ ਸਲਾਹ ਦਿਓ ਵੀ ਮੈਂ ਕੀ ਕਰਾਂ, ਔਰ ਮੈਨੂੰ ਪੈਸੇ ਵੀ ਦਿਓ।
ਹੂੰ ਹੂੰ ਹੂੰ
ਔਰ ਕਦੀ ਵੀ ਤੁਸੀਂ ਕਿਤੇ ਵੀ ਕੰਮ ਜਾਂ ਕੰਮ ਕਰਦੇ ਹੋ ਸਰਕਾਰੀ ਅਦਾਰੇ ਜਾਂ ਕਿਸੇ ਪ੍ਰਾਈਵੇਟ ਵੀ, ਕੋਈ ਤੁਹਾਨੂੰ ਤੁਸੀਂ ਕੰਮ 'ਤੇ ਲੱਗੋ ਤਾਂ ਤੁਹਾਨੂੰ ਕੋਈ ਲੋਨ ਨਹੀਂ ਦੇਗਾ।
ਹੂੰ ਬਿਲਕੁਲ। ਹੂੰ
ਇਹਨੇ ਜੀ, ਇਹ ਸਰਦਾਰ ਹੈ ਨਾ, ਪਰਸਨੈਲਟਡ ਸੀ ਪੂਰਾ, ਉਹ ਮੈਨੇਜਰ ਸਾਹਿਬ ਵੀ ਸਰਦਾਰ ਸਾਹਿਬ ਸੀਗੇ।
ਹੂੰ
ਇਹਨੇ ਹੱਥ ਜੋੜ ਕੇ ਉਹਦੇ ਨਾਲ ਗੱਲ ਕੀਤੀ, ਉਹਨੇ ਬੜੇ ਵਧੀਆ ਢੰਗ ਨਾਲ ਆਪਣੇ ਮੈਨੇਜਰ ਸਰ ਨੇ ਇਹਨੂੰ ਕਿਹਾ, ਬੇਟਾ ਕੋਈ ਦਿੱਕਤ ਨਹੀਂ ਹੈਗੀ ਵੀ ਤੇਰਾ ਜੇ ਭਰਾ ਸਾਡਾ ਵੀ ਬੱਚਾ ਉਹ।
ਹੂੰ
ਅਤੇ ਉਹਨਾਂ ਨੇ ਆਪਣੇ ਗੁੱਡ ਅਥੋਰਟੀ ਦੇ ਨਾਲ ਇਹਨੂੰ ਦੋ ਲੱਖ ਰੁਪਇਆ ਸੈਂਕਸ਼ਨ ਕਰਤਾ ਜੀ।
ਅ, ਤੁਸੀਂ ਉਹ ਗੱਲ ਸੁਣੀ ਹੋਏਗੀ ਨਾ ਕਿ ਜੇ ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਰੱਬ ਖੋਲ੍ਹਦਾ ਜੀ। ਔਰ ਮੇਰੇ ਨਾਲ ਤਾਂ ਹੋਇਆ ਜੀ।
ਹੂੰ ਹੂੰ
ਉਹਨਾਂ ਨੇ ਕੀ ਕਰਿਆ ਜੀ, ਇਹ ਜਗਰਾਉਂ ਸ਼ਾਮੀ ਪੰਜ ਸਾਢੇ ਪੰਜ ਵਜੇ ਟ੍ਰੇਨ ਆਉਂਦੀ ਹੈ ਮਾਡਲ ਗ੍ਰਾਮ ਸਟੇਸ਼ਨ, ਇੱਥੇ ਲੁਧਿਆਣਾ ਦੇ ਵਿੱਚ ਮਾਡਲ ਗ੍ਰਾਮ ਸਟੇਸ਼ਨ ਆ ਉੱਥੇ।
ਹੂੰ
ਇਹ ਜੀ ਪੰਜ ਸਾਢੇ ਪੰਜ ਟ੍ਰੇਨ ਆਉਂਦੀ ਹੈ, ਛੇ ਕੁ ਵਜੇ ਤੱਕ ਘਰੇ ਆ ਜਾਂਦਾ ਜੀ।
ਹੂੰ
ਮੈਂ ਘਰੇ ਲੇਟਿਆ ਹੋਇਆ, ਇਹਨੇ ਆ ਕੇ ਨਾ ਇੱਕ ਨਾ ਕਾਰਡ ਮੇਰੇ ਹੱਥ 'ਤੇ ਰੱਖਿਆ, ਜਿਹਨੂੰ ਆਪਾਂ ਏ ਟੀ ਐਮ ਕਾ ਕਾਰਡ ਬੋਲਦੇ ਹਾਂ। ਅਤੇ ਮੈਨੂੰ ਇੱਦਾਂ ਲੱਗਿਆ ਜਿਵੇਂ ਕਿਸੇ ਨੇ ਮੇਰੇ ਅੰਦਰ ਨਾ ਜਾਨ ਫੂਕਤੀ ਹੁੰਦੀ ਆ।
ਹਾਂ,
ਮੈਨੂੰ ਜਿੰਨੇ ਬੰਦੇ ਪਹਿਲਾਂ ਮਿਲੇ, ਮੈਨੂੰ ਕਹਿੰਦੇ ਤੂੰ ਬਚਣਾ ਨਹੀਂ ਹੈਗਾ, ਤੂੰ ਮਰ ਜਾਣਾ, ਤੂੰ ਬਚਣਾ ਨਹੀਂ, ਤੂੰ ਮਰ ਜਾਣਾ। ਉਹ ਮੈਂ ਕਦੀ ਰੱਬ ਦੀ ਫੋਟੋ ਵੱਲ ਦੇਖਦਾ, ਕਦੀ ਮੈਂ ਆਪਣੇ ਬੱਚਿਆਂ ਵੱਲ ਦੇਖਦਾ, ਕਦੀ ਮੈਂ ਆਪਣੇ ਪਰਿਵਾਰ ਵੱਲ ਦੇਖਦਾ, ਵੀ ਮਦਰ ਫਾਦਰ ਵੱਲ ਵੀ, ਬਈ ਯਾਰ ਮੈਂ ਚਲੇ ਜਾਣਾ, ਇਹਨਾਂ ਦਾ ਕੀ ਹੋਊਗਾ?
ਹੂੰ
ਹੋਣਾ ਤਾਂ ਉਹ ਹੈ ਜੋ ਰੱਬ ਨੂੰ ਮਨਜ਼ੂਰ ਆ।
ਜੀ। ਐਸੀ ਕਿਹੜੀ ਮੇਜਰ ਪ੍ਰੋਬਲਮ ਹੋ ਗਈ ਸੀ ਤੁਹਾਨੂੰ ਪੇਟ ਦੀ?
ਮੈਨੂੰ ਹੈਪੇਟਾਈਟਸ ਸੀ ਕਹਿੰਦੇ, ਜਿਹਨੂੰ ਕਾਲਾ ਪੀਲੀਆ ਬੋਲਦੇ ਆ, ਉਹਦੀ ਸਟਾਰਟਿੰਗ ਹੋ ਗਈ ਸੀਗੀ।
ਓਕੇ। ਅੱਛਾ।
ਫਿਰ ਮੈਨੂੰ ਇੱਕ ਸਾਡੇ ਦੋਸਤ ਆ ਜੀ ਡਾਕਟਰ ਮਦਨ ਜੀ, ਉਹ ਮੇਰੇ ਬਹੁਤ ਵੈਲ ਵਿਸ਼ਰ ਆ, ਮੇਰੇ ਮੈਨੂੰ ਬਹੁਤ ਪਿਆਰ ਕਰਦੇ ਆ, ਛੋਟੇ ਭਰਾਵਾਂ ਤਰ੍ਹਾਂ ਰੱਖਦੇ ਆ ਆਪਾਂ ਨੂੰ।
ਤੇ ਹੂੰ ਹੂੰ
ਅਤੇ ਉਹ ਉਹਨਾਂ ਨੂੰ ਪਤਾ ਲੱਗਿਆ ਜੀ, ਉਹਨਾਂ ਨੇ ਮੇਰੀ ਬਹੁਤ ਮਦਦ ਕਰੀ।
ਹੂੰ
ਉਹ ਦੀਪ ਹੋਸਪਿਟਲ ਵਿੱਚ ਉਹਨਾਂ ਦੀ ਲੈਬ ਸੀਗੀ, ਉਹਨਾਂ ਨੇ ਮੇਰੇ ਸਾਰੇ ਟੈਸਟ ਟੁਸਟ ਕੀਤੇ ਜੀ, ਕੋਈ ਚਾਰਜ ਨਹੀਂ, ਮਤਲਬ ਚਲੋ ਭਰਾਵਾਂ ਤਰ੍ਹਾਂ ਹੀ ਹੁੰਦਾ ਨਾ ਸਿਸਟਮ।
ਅੱਛਾ ਜੀ।
ਇੱਕ ਮੇਰੇ ਵੱਡੇ ਵੀਰ ਜੀ ਟਰਾਂਸਪੋਰਟ ਨਗਰ ਤੋਂ ਆ, ਅਮਨ ਗਾਬਾ ਜੀ, ਉਹ ਮੈਨੂੰ ਮਿਲੇ ਬਾਬਾ ਦੀਪ ਸਿੰਘ ਗੁਰਦੁਆਰੇ।
ਹੂੰ ਹੂੰ ਅੱਛਾ ਜੀ।
ਉਹਨਾਂ ਨਾਲ ਦੋਸਤੀ ਹੁੰਦੇ ਹੁੰਦੇ ਇੰਨਾ ਜ਼ਿਆਦਾ ਪਿਆਰ ਪੈ ਗਿਆ ਬਈ ਸਕੇ ਭਰਾਵਾਂ ਤੋਂ ਬਾਅਦ ਮੈਨੂੰ ਮਹਿਸੂਸ ਨਹੀਂ ਹੁੰਦਾ ਵੀ ਮੇਰਾ ਕੋਈ ਵੱਡਾ ਭਰਾ ਨਹੀਂ ਹੈਗਾ।
ਹੂੰ
ਕੋਈ ਮਾੜਾ ਚੰਗਾ ਕਰਮ ਕਰਨਾ ਹੁੰਦਾ, ਯਾਨੀ ਕੋਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਡਿਸੀਜਨ ਲੈਣਾ ਹੁੰਦਾ, ਮੈਂ ਉਹਨਾਂ ਨੂੰ ਜ਼ਰੂਰ ਫੋਨ ਕਰਦਾ ਹੁੰਦਾ ਬਈ ਵੀਰੇ ਮੈਂ ਇੱਦਾਂ ਕਰਨਾ।
ਜੀ।
ਉਹ ਕਹਿੰਦੇ ਜ਼ਿੰਦਗੀ ਦਾ ਤਜਰਬਾ ਬੜੀ ਵੱਡੀ ਚੀਜ਼ ਹੁੰਦੀ ਹੈ ਬੰਦੇ ਲਈ।
ਹੂੰ ਬਿਲਕੁਲ।
ਉਹ ਸਮਝਾਉਂਦੇ ਆ ਮੈਨੂੰ ਬਈ ਬੇਟਾ ਇੱਦਾਂ ਨਹੀਂ ਇੱਦਾਂ ਕਰ ਲਿਆ ਕਰ, ਛੋਟੇ ਵੀਰੇ ਇੱਦਾਂ ਨਹੀਂ ਇੱਦਾਂ।
ਵੱਡਿਆਂ ਨਾਲ ਬੈਠ ਕੇ ਪਤਾ ਲੱਗਦਾ ਹੈਗਾ, ਅੱਜ ਕੱਲ੍ਹ ਲੋਕ ਬੈਠਣਾ ਭੁੱਲ ਗਏ ਨੇ।
ਮੈਂ ਕਹਿੰਦਾ ਜੀ ਬਿਲਕੁਲ ਜੀ, ਤੁਸੀਂ ਯਕੀਨ ਮੰਨਣਾ ਛੱਬੀ ਤਰੀਕ ਨੂੰ ਬਾਬਾ ਦੀਪ ਸਿੰਘ ਦਾ ਜਨਮ ਦਿਨ ਮਨਾਉਂਦੇ ਆ ਬਾਬਾ ਦੀਪ ਸਿੰਘ ਗੁਰਦੁਆਰੇ ਵਾਲੇ, ਔਰ ਹਰ ਵਾਰ ਉਹ ਵੱਡਾ ਵੀਰ ਇੰਨਾ ਮਾਨ ਸਨਮਾਨ ਬਖਸ਼ਦੇ ਆ, ਹਰ ਵਾਰ ਲੰਗਰ ਲਵਾਉਂਦੇ ਆ, ਪੈਸੇ ਆਪ ਦਿੰਦੇ ਆ, ਨਾਮ ਮੇਰਾ ਕਰ ਦਿੰਦੇ ਆ।
ਹੂੰ
ਉਹ ਮੈਂ ਹੱਥ ਜੋੜ ਦਿੰਦਾ ਵੀ ਮੈਂ ਇੰਨੇ ਜੋਗਾ ਨਹੀਂ ਹੈਗਾ।
ਅੱਛਾ। ਹੂੰ
ਉਹ ਵੀਰਾ ਹੋ ਗਿਆ, ਉਹਨਾਂ ਦੇ ਨਾਲ ਦੋਸਤ ਆ ਮਨਪ੍ਰੀਤ ਵੀਰੇ ਹੋਰੀ, ਜਸਪ੍ਰੀਤ ਵੀਰੇ ਹੋਰੀ, ਮਿੰਟੂ ਭਾਜੀ ਹੋਰੀ, ਸਾਰੇ ਦੋਸਤ ਇਕੱਠੇ ਹੁੰਦੇ ਆ। ਉਹ ਇੰਨੀ ਅੱਗੇ ਇੱਕ ਚਿਹਰਾ ਕਰਨਾ ਹੁੰਦਾ ਨਾ ਬਈ ਸਰੋਪਾ ਕਿਹਦੇ ਗਲ ਵਿੱਚ ਆਉਣਾ।
ਹੂੰ ਪਰਮਾਤਮਾ ਕਹਿੰਦੇ ਗਰੀਬ ਨਿਵਾਜ ਹੈ, ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲਾ ਉਹ ਆਪ ਹੀ ਹੈ।
ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਦੇਣਾ ਨਹੀਂ ਦੇ ਸਕਦਾ ਜੀ, ਕਿਉਂਕਿ ਕਹਿੰਦੇ ਨਾ ਬਿਨ ਮੰਗੇ ਹੈ ਨਾ ਬਾਬਾ ਸਭ ਕੁਝ ਜਾਣਦਾ।
ਹੂੰ ਹੂੰ
ਮੇਰੇ ਮੇਰੇ ਬੱਚੇ ਨੂੰ ਕੀ ਚਾਹੀਦਾ।
ਜੀ ਜੀ
ਮਾਂ ਨੂੰ ਪਤਾ ਹੁੰਦਾ ਮੈਂ ਆਪਣੇ ਬੱਚੇ ਨੂੰ ਇਸ ਵੇਲੇ ਰੋਟੀ ਦੇਣੀ ਆ।
ਬਿਲਕੁਲ।
ਰੱਬ ਨੂੰ ਵੀ ਪਤਾ ਮੈਂ ਆਪਣਾ ਬੱਚਾ ਭੇਜਿਆ ਤਾਂ ਇਹਨੂੰ ਇਹ ਕੁਝ ਚਾਹੀਦਾ। ਮੈਨੂੰ ਇੱਜ਼ਤ ਮਾਣ, ਮੈਂ ਐਨੇ ਜੋਗਾ ਹੈ ਨਹੀਂ ਜਿੰਨਾ ਇੱਜ਼ਤ ਮਾਣ ਮਿਲਿਆ ਹੋਇਆ।
ਹੂੰ ਹੂੰ
ਦਾਲ ਫੁਲਕਾ ਸੋਹਣਾ ਚੱਲ ਰਿਹਾ ਜੀ, ਭਰਾਵਾਂ ਦਾ ਆਸ਼ੀਰਵਾਦ ਹੈ ਜੀ।
ਹੂੰ
ਉਸ ਤੋਂ ਬਾਅਦ ਜੀ ਮੈਂ ਤੁਹਾਨੂੰ ਫਿਰ ਵਾਪਸ ਉਸੇ ਗੱਲ 'ਤੇ ਆਉਣਾ, ਜਦੋਂ ਮੈਨੂੰ ਬ੍ਰਦਰ ਨੇ ਆ ਕੇ ਪੈਸੇ ਦਿੱਤੇ ਜੀ, ਆ ਕੇ ਹੈ ਨਾ ਏ ਟੀ ਐਮ ਰੱਖਿਆ ਨੇ ਮੇਰੇ ਹੱਥ 'ਤੇ। ਅਸੀਂ ਡਾਕਟਰਾਂ ਕੋਲ ਘੁੰਮਦੇ ਰਹੇ ਘੁੰਮਦੇ, ਫਿਰ ਕੁਦਰਤੀ ਮੇਰਾ ਟੱਚ ਦੇ ਵਿੱਚ ਸੀ ਡਾਕਟਰ ਮਦਨ ਜੀ।
ਜੀ।
ਮੈਂ ਦੀਪ ਹੋਸਪਿਟਲ ਇਹਨਾਂ ਦੇ ਕੋਲ ਹੀ ਗਿਆ। ਮੈਂ ਕਿਹਾ ਮਦਨ ਭਾਜੀ ਇੱਦਾਂ ਦਾ ਕਰੇ, ਮੈਂ ਟੈਸਟ ਵਗੈਰਾ ਕਰਾਇਆ ਸਾਰੇ ਪਾਸੋਂ।
ਹੂੰ
ਭਾਜੀ ਹੁਣ ਮੈਨੂੰ ਨਹੀਂ ਪਤਾ ਸੀ ਵੀ ਜਿਹੜੇ ਡਾਕਟਰ ਕੋਲ ਜਾਓ ਉਹ ਟੈਸਟ ਆਪਣੀ ਮਰਜ਼ੀ ਦੇ ਹੀ ਮੰਨਦੇ ਆ।
ਅੱਛਾ।
ਉਹਨਾਂ ਨੇ ਕਰਦੇ ਕਰਾਉਂਦੇ ਜੀ ਮੈਨੂੰ ਹਰਮੀਤ ਸਲੂਜਾ ਨਾਲ ਮਿਲਾਇਆ ਡਾਕਟਰ ਨੂੰ।
ਹੂੰ
ਉਹ ਡਾਕਟਰ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਮੇਰਾ ਬਹੁਤ ਖਾਸ ਆ ਔਰ ਪੈਸੇ ਇਹਦੇ ਕੋਲ ਜ਼ਿਆਦਾ ਨਹੀਂ ਆ।
ਹੂੰ
ਡਾਕਟਰ ਸਾਹਿਬ ਨੇ ਬੜੇ ਰੀਜਨੇਬਲ ਰੇਟਾਂ ਦੇ ਬਹੁਤ ਜੋ ਕਰ ਸਕਦੇ ਸੀ ਉਹਨਾਂ ਨੇ ਕੀਤਾ।
ਹੂੰ
ਈਵਨਿੰਗ ਮੈਡੀਸਨ ਜਿਹੜੀ ਹੈਪੇਟਾਈਟਸ ਸੀ ਦੀ ਆ, ਉਹ ਬਾਹਰ ਮੈਡੀਕਲ ਸਟੋਰ ਤੋਂ ਨਹੀਂ ਮਿਲਦੀ।
ਹੂੰ
ਉਹ ਡਾਕਟਰ ਹੀ ਰਿਕਮੈਂਡ ਕਰਦੇ ਆ, ਜਿਹੜੇ ਗੈਸਟੋ ਦੇ ਡਾਕਟਰ ਆ, ਉਹ ਸਪੈਸ਼ਲ ਕੰਪਨੀ ਤੋਂ ਮੰਗਵਾ ਕੇ ਦਿੰਦੇ ਆ।
ਹੂੰ
ਤੁਸੀਂ ਯਕੀਨ ਮੰਨਿਓ, ਮੈਨੂੰ ਉਹ ਦਵਾਈ ਵੀ ਉਹਨਾਂ ਨੇ ਦਸ ਦਸ ਹਜ਼ਾਰ ਰੁਪਏ ਸਸਤੀ ਲੈ ਕੇ ਦਿੱਤੀ ਆ।
ਅੱਛਾ।
ਉਹ ਬਾਈ ਹਜ਼ਾਰ ਸਮਥਿੰਗ ਨਹੀਂ ਤਾਂ ਮੇਰੇ ਤੋਂ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਹੀ ਲੈਂਦੇ ਸੀਗੇ।
ਚੰਗੇ ਕਰਮ ਕਹਿ ਸਕਦੇ ਹਾਂ, ਇਨਸਾਨੀਅਤ ਕਹਿ ਸਕਦੇ ਹਾਂ ਜਾਂ ਪਰਮਾਤਮਾ ਦੀ ਮਿਹਰ ਕਹਿ ਸਕਦੇ ਹਾਂ।
ਮੈਂ ਕਹਿੰਦਾ ਜੀ ਜਸਪ੍ਰੀਤ ਜੀ, ਰੱਬ ਦੂਰ ਨਹੀਂ ਹੈ, ਤੁਹਾਡੇ ਵਰਗੇ ਮੇਰੇ ਭੈਣ ਭਰਾਵਾਂ, ਆਪਾਂ ਭੈਣ ਭਰਾ ਸਾਰੇ ਬੈਠੇ ਆ, ਆਪਣੇ 'ਚ ਹੀ ਬੋਲਦਾ ਰੱਬ।
ਹੂੰ ਬਿਲਕੁਲ।
ਮੰਨੋ ਰੱਬ ਆ ਨਹੀਂ ਪੱਥਰ ਦੀ ਮੂਰਤੀ ਆ।
ਬਿਲਕੁਲ।
ਅਸੀਂ ਮੈਂ ਮਾਫੀ ਚਾਹੂੰਗਾ ਪਹਿਲਾਂ ਤਾਂ ਸਾਰੀ ਸੰਗਤ ਤੋਂ, ਦੇਖਣ ਵਾਲਿਆਂ ਤੋਂ ਵੀ। ਮੈਂ ਲਫ਼ਜ਼ ਬੋਲਣ ਲੱਗਾ, ਗੁਰੂ ਗ੍ਰੰਥ ਸਾਹਿਬ ਕੀ ਆ?
ਹੂੰ
ਉਹ ਇੱਕ ਕਿਤਾਬ ਆ। ਕਿਤਾਬ ਨੂੰ ਅਸੀਂ ਹਾਜ਼ਰ ਗੁਰੂ ਮੰਨਦੇ ਹਾਂ।
ਹੂੰ
ਜੇ ਕੋਈ ਪਾਠੀ ਸਿੰਘ ਜਾਂ ਕੋਈ ਆਪਾਂ ਵੀਡੀਓ ਦੇਖਦੇ ਨਾ, ਕੋਈ ਕੀ ਕਰ, ਉਹਨਾਂ ਨੂੰ ਡਰ ਪਿਆ ਨਹੀਂ ਆ।
ਹੂੰ
ਹੁਣ ਮੈਨੂੰ ਇੰਨਾ ਕੁਛ ਮਿਲਿਆ, ਮੈਂ ਤੁਹਾਨੂੰ ਆਪਣੀ ਪੁਰਾਣੀ ਫੋਟੋ
ਜਾਗ ਗੁਰੂ ਗ੍ਰੰਥ ਸਾਹਿਬ ਜੀ ਜਾਗਦੀ ਜੋਤ ਨੇ, ਇਸ ਲਈ ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨਿਆ ਜਾਂਦਾ, ਉਹਨਾਂ ਨੂੰ ਬਿਲਕੁਲ ਗੁਰੂ ਮੰਨਿਆ ਜਾਂਦਾ।
ਜਾ ਜੀ। ਮੈਂ ਕਹਿੰਦਾ ਜੀ ਅਸੀਂ ਇੰਨੀ ਅਸੀਂ ਇੰਨੀ ਗੱਲ ਵੀ ਕਰ ਰਹੇ ਹਾਂ ਤੇ ਮੇਰੇ ਆ ਦੇਖੋ ਆਲੂ ਕੰਡੇ ਖੜੇ ਹੋ ਰਹੇ ਆ।
ਹਾਂ।
ਬਈ ਮੈਂ ਇੰਨੇ ਯੋਗ ਆਪਣੇ ਆਪ ਨੂੰ ਨਹੀਂ ਸਮਝਦਾ, ਮੈਂ ਮੈਂ ਉਹਨਾਂ ਦੀ ਗੱਲ ਵੀ ਕਰਾਂ, ਫਿਰ ਵੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ। ਮੈਂ ਤੁਹਾਨੂੰ ਆਪਣੀ ਸਨੈਪਸ ਦਿਖਾਉਣਾ, ਦੇਖੋ ਹੁਣ ਮੇਰੇ ਆਹ ਮੇਰੀ ਫੋਟੋ ਆ,
ਹੂੰ
ਆਹ ਮੇਰੀ ਫੋਟੋ ਆ। ਜਦੋਂ ਮੈਂ ਅੱਜ ਮੈਨੂੰ ਤਿੰਨ ਸਾਲ ਹੋ ਗਏ ਗੁਰ ਗੁਰਸਿੱਖੀ 'ਚ ਵਾਪਸ ਆਏ ਨੂੰ।
ਹੂੰ ਜੀ।
ਮੇਰਾ ਇੱਕ ਦੋਸਤ ਸੀ ਜੀ ਬਹੁਤ, ਆ ਮੇਰਾ ਜਿਹੜਾ ਦੋਸਤ ਨਾਲ ਆ, ਇਹ ਜਸਕਰਨਾ ਮੇਰਾ ਬਹੁਤ ਪਿਆਰਾ ਦੋਸਤ ਆ।
ਅੱਛਾ ਜੀ। ਹੂੰ
ਇਹ ਅਖੰਡ ਕੀਰਤਨੀ ਜਥੇ ਦੇ ਮੁਖੀ ਹੁੰਦੇ ਸੀ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ, ਇਹ ਉਹਨਾਂ ਦਾ ਪੋਤਰਾ ਜੀ।
ਜੀ। ਅੱਛਾ।
ਔਰ ਮੈਨੂੰ ਇੰਨੀਆਂ ਅਸੀਸਾਂ ਮਿਲੀਆਂ ਹੋਈਆਂ ਜੀ, ਵਾਹਿਗੁਰੂ ਦੀ ਕਿਰਪਾ ਮੇਰੇ 'ਤੇ। ਉਹਨਾਂ ਨੇ ਮੇਰੇ ਸਿਰ 'ਤੇ ਹੱਥ ਫੇਰਨਾ ਵੀ, ਦਾੜ੍ਹੀ 'ਤੇ ਹੱਥ ਫੇਰਨਾ ਵੀ ਤੂੰ ਵਾਪਸ ਕਿਉਂ ਨਹੀਂ ਆ ਰਿਹਾ
ਹਾਂ।
ਬਈ, ਤੂੰ ਸਰਦਾਰ ਕਿਉਂ ਨਹੀਂ ਉਹ।
ਕਿਉਂਕਿ ਇਹ ਇੱਕ ਰਾਹ ਹੈ, ਕਹਿੰਦੇ ਹਰ ਇਨਸਾਨ ਕੋਈ ਵੀ ਹੈ ਅਗਰ ਖਾਸ ਕਰਕੇ ਸਿੱਖ ਧਰਮ ਦਾ, ਉਹ ਇੱਕ ਵਾਰ ਤਾਂ ਭਟਕ ਜਾਂਦਾ ਹੈ, ਆਪਣੇ ਰਾਹ ਕੁਰਾਹੇ ਪੈ ਜਾਂਦਾ, ਪਰ ਕਹਿੰਦੇ ਗੁਰੂ ਸਾਹਿਬ ਆਪਣਾ ਚੋਲਾ ਜੀਵਨ ਦਾ ਛੱਡਣ ਤੋਂ ਪਹਿਲੇ ਇੱਕ ਵਾਰ ਉਹਨੂੰ ਮੁੜ ਵਾਪਸ ਜ਼ਰੂਰ ਲਿਆਉਂਦੇ ਹੈ।
ਮੈਂ ਤੁਹਾਡੀ ਇਸ ਗੱਲ 'ਤੇ ਤੁਹਾਨੂੰ ਦੱਸਦਾ, ਕਹਿੰਦੇ ਨਾ ਚੰਗਾ ਦੋਸਤ ਹੁੰਦਾ ਨਾ, ਚੰਗਾ ਦੋਸਤ ਹੁੰਦਾ, ਉਹ ਵੀ ਆਪਣਾ ਅਸਰ ਦਿਖਾਉਂਦਾ ਔਰ ਮਾੜਾ ਦੋਸਤ ਵੀ ਦਿਖਾਉਂਦਾ।
ਬਿਲਕੁਲ।
ਮੇਰੇ ਤੇ ਮਾੜੇ ਦੋਸਤਾਂ ਨੇ ਅਸਰ ਦਿਖਾਇਆ। ਸ਼ਾਇਦ ਮੇਰੇ ਕਰਮ, ਮੇਰੇ ਪਰਿਵਾਰ ਦੇ, ਮੇਰੇ ਮਦਰ ਫਾਦਰ ਦੇ, ਮੇਰੇ ਬੱਚਿਆਂ ਦੇ ਕਰਮ ਕੁਛ ਜ਼ਿਆਦਾ ਵਧੀਆ ਸੀਗੇ।
ਹੂੰ
ਮੇਰੇ ਇਹ ਦੋਸਤ ਨੇ, ਮੇਰੇ ਅਮਨਦੀਪ ਗਾਬੇ ਵੀਰੇ ਨੇ, ਮੇਰੇ ਈਵਨਿੰਗ ਮੇਰੀ ਬਾਜ਼ਾਰ ਦੇ ਜਿਹੜੇ ਮੇਰੇ ਦੋਸਤ ਆ, ਸੱਜੇ ਖੱਬੇ ਦੁਕਾਨਾਂ, ਅਮਨ ਆ ਵੀਰ ਛੋਟਾ, ਹੋਰ ਸੁਨਿਆਰਾ ਭਾਜੀ ਆ, ਡੈਰੀ ਵਾਲੇ ਵੀਰ ਜੀ ਹੋਰੀ ਆ, ਇਹ ਸਾਰੇ ਬਹੁਤ ਅੱਛੇ ਆ ਮੇਰੇ।
ਹੂੰ
ਕਿਉਂਕਿ ਜਦੋਂ ਤੁਸੀਂ ਗਲਤੀ ਕਰ ਰਹੇ ਹੋ ਨਾ, ਲੋਕੀ ਤਮਾਸ਼ਾ ਵੇਖਦੇ ਆ, ਪਰ ਇਹ ਲੋਕ ਮੈਨੂੰ ਹੱਥ ਫੜ ਕੇ ਕਹਿ ਦਿੰਦੇ, ਸਿਮਰ ਨਹੀਂ ਰਾਜੇ, ਇੱਥੇ ਨਹੀਂ, ਇੱਦਾਂ ਨਹੀਂ ਕਰਨਾ।
ਹੂੰ ਬਿਲਕੁਲ ਸੱਚ ਹੈ।
ਹੁਣ ਮੈਂ ਆਪਣੀ ਜ਼ਿੰਦਗੀ ਦਾ ਅਹਿਮ ਸਮਾਂ ਲੁਧਿਆਣੇ ਦੇ ਇੱਕ ਲੀਡਰ ਦੇ ਨਾਲ ਲਗਾਇਆ।
ਹੂੰ ਅਸੀਂ
ਮੈਂ ਨਾਮ ਨਹੀਂ ਬੋਲੂੰਗਾ ਉਹਦਾ, ਕਿਉਂਕਿ ਨਾਮ ਬੋਲੇ ਤੇ ਇੱਕ ਕਈ ਵਾਰੀ ਲੋਕੀ ਕਹਿੰਦੇ ਪੋਪੂਲਰਿਟੀ ਕਰ ਰਿਹਾ ਉਹਦੀ।
ਬਿਲਕੁਲ।
ਮੈਂ ਕਦੀ ਕਿ ਉਸ ਲੀਡਰ ਤੋਂ ਕੁਛ ਨਹੀਂ ਲਿੱਤਾ, ਨਾ ਕਿਸੇ ਪਾਰਟੀ ਤੋਂ ਕੁਛ ਮੰਗਿਆ।
ਹੂੰ
ਮੇਰਾ ਉਸ ਉਸ ਲੀਡਰ ਨਾਲ ਪਿਆਰ ਆ, ਮੈਂ ਅੱਜ ਵੀ ਉਹਦੇ ਨਾਲ ਖੜ੍ਹਾ।
ਹੂੰ
ਪਰ ਮੈਨੂੰ ਹੁਣ ਸਮਝ ਆ ਗਈ ਵੀ ਕੰਮ ਤਾਂ ਮੈਨੂੰ ਹੱਥੀਂ ਕਰਨਾ ਪੈਣਾ।
ਹੂੰ
ਮੈਂ ਇਸ ਦੁਕਾਨ ਦੇ ਉੱਤੇ, ਤੁਸੀਂ ਜਸਪ੍ਰੀਤ ਜੀ ਯਕੀਨ ਕਰੋ, ਕਰਿਆਨੇ ਦਾ ਕੰਮ ਵੀ ਕੀਤਾ ਆ।
ਅੱਛਾ।
ਉਸ ਦਰਮਿਆਨ ਕੀ ਹੋਇਆ, ਮੈਂ ਉੱਧਰੋਂ ਠੀਕ ਹੋਇਆ ਦੋ ਸਾਲਾਂ ਬਾਅਦ, ਫਿਰ ਮੇਰਾ ਐਕਸੀਡੈਂਟ ਹੋ ਗਿਆ, ਮੇਰੀ ਲੈਫਟ ਸਾਰੀ ਡੈਮੇਜ ਆ, ਲੱਤ ਔਰ ਬਾਂਹ।
ਹੂੰ ਅੱਛਾ। ਓ
ਅਤੇ ਮੈਂ ਫਿਰ ਇਹ ਦੁਕਾਨ ਛੋੜਦਾ, ਮੈਨੂੰ ਦੁਕਾਨ ਨਹੀਂ ਮਿਲਦੀ ਸੀ,
ਸਰ, ਤੁਸੀਂ ਕੰਮ ਕਿਵੇਂ ਕਰਦੇ ਹੋ? ਤੁਸੀਂ ਕਹਿੰਦੇ ਹੋ ਡੈਮੇਜ ਹੈ ਤਾਂ ਮਤਲਬ ਜ਼ੋਰ ਵਾਲਾ ਕੰਮ ਨਹੀਂ ਕਰਦੇ?
ਡੈਮੇਜ ਹੋ ਗਈ ਸੀ ਇਹ ਵਾਲੀ। ਹੁਣ ਜ਼ਿਆਦਾ ਜ਼ੋਰ ਨਹੀਂ ਲਗਾ ਸਕਦਾ ਮੈਂ।
ਅੱਛਾ।
ਹੁਣ ਬਾਬਾ ਜੀ ਦੀ ਕਿਰਪਾ, ਹੁਣ ਦੇਖਣ ਨੂੰ ਲੱਗਦਾ ਹੀ ਨਹੀਂ ਹੈ ਨਾ ਕੁਛ ਹੈਗਾ।
ਹਾਂ ਬਿਲਕੁਲ।
ਅਤੇ ਹੁਣ ਫਿਰ ਦੁਬਾਰਾ ਰਿਪੇਅਰ।
ਹੂੰ
ਇੱਕ ਸਰਦਾਰ ਕੁਲਤੇਜ ਸਿੰਘ ਜੀ ਗਿੱਲ ਆ ਜੀ, ਮੈਂ ਦੱਸਣਾ ਜ਼ਰੂਰ ਚਾਹੂੰਗਾ।
ਜੀ
ਕਹਿੰਦੇ ਨੇ ਕਿਸੇ ਨੇ ਤੁਹਾਨੂੰ ਹੱਥ ਫੜ ਕੇ ਚੱਕਿਆ ਹੋਵੇ, ਉਹਨੂੰ ਜ਼ਰੂਰ ਯਾਦ ਕਰਨਾ ਚਾਹੀਦਾ।
ਜੀ।
ਕੁਲਤੇਜ ਸਿੰਘ ਜੀ ਗਿੱਲ ਇੱਕ ਐਸੇ ਸ਼ਖਸ ਹੈ ਮੇਰੀ ਜ਼ਿੰਦਗੀ ਦੇ ਵਿੱਚ। ਲੋਕਾਂ ਨਾਲ ਦੇਖੋ ਹਰ ਇੱਕ ਬੰਦੇ ਦਾ ਆਪਣਾ ਵਰਤਣਾ ਵਰਤਾਣਾ ਹੁੰਦਾ, ਪਰ ਮੇਰੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਮੇਰੀ ਕਰਿਆਨੇ ਦੀ ਦੁਕਾਨ ਉਹਨਾਂ ਨੇ ਦੇਖਿਆ। ਮੇਰੀ ਮਦਰ ਮੇਰੇ ਨਾਲ ਬੈਠਦੇ ਹੁੰਦੇ ਸੀ, ਮੈਂ ਕੈਂਪ ਤੋਂ ਸਮਾਨ ਲੈਣ ਜਾਂਦਾ ਸੀ। ਮੇਰੇ ਇੱਥੇ ਮੇਰੀ ਵਾਈਫ ਨੇ ਵੀ ਡਿਊਟੀ ਦੇਣੀ, ਜਿਵੇਂ ਬੁੱਧਵਾਰ ਦੇ ਚੁਪਹਿਰੇ 'ਤੇ ਸੰਗਤ ਆਉਂਦੀ, ਮੈਂ ਦੋ ਹਜ਼ਾਰ ਦਾ ਸਮਾਨ ਲੈਣਾ, ਔਰ ਜਿੱਦਣ ਮੈਂ ਦੋ ਹਜ਼ਾਰ ਦਾ ਇੱਥੇ ਕੰਮ ਕਰਨਾ, ਮੈਨੂੰ ਲੱਗਣਾ ਮੈਂ ਬੜੇ ਪੈਸੇ ਕਮਾ ਲਏ।
ਹੂੰ ਹੂੰ
ਮੇਰੇ ਨਾਲ ਕਰਿਆਨੇ ਦੀ ਦੁਕਾਨ 'ਚ ਇੱਥੇ ਲੋਕਾਂ ਨੇ ਠੱਗੀਆਂ ਮਾਰੀਆਂ।
ਹੂੰ
ਇੱਕ ਲੇ ਲੇਡੀਜ਼ ਆਈ, ਰਾਸ਼ਨ ਲੈ ਗਈ, ਮੈਨੂੰ ਕਹਿੰਦੀ ਵੀਰ ਜੀ ਮੈਂ ਏ ਟੀ ਐਮ ਤੋਂ ਪੈਸੇ ਕਢਾ ਕੇ ਲੱਗਣੀ, ਔਰ ਤਿੰਨ ਹਜ਼ਾਰ ਦਾ ਤਾਂ ਸਦਮਾ। ਮੈਂ ਇੱਕ ਦਿਨ ਰੋਟੀ ਨਹੀਂ ਖਾਧੀ, ਮੈਂ ਬੜਾ ਪਰੇਸ਼ਾਨ, ਮੈਂ ਇੱਦਾਂ ਜਾ ਕੇ ਬੈਠ ਗਿਆ। ਵਾਈਫ ਮੈਨੂੰ ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਇੱਦਾਂ ਇੱਦਾਂ ਕਰਕੇ ਯਾਰ ਕੁੜੀ ਬੜੇ ਵਧੀਆ ਢੰਗ ਨਾਲ ਸੀ, ਉਹਦੇ ਬੱਚਾ ਸੀ ਨਾਲ ਉਹਦੇ, ਅਤੇ ਉਹ ਏ ਟੀ ਐਮ ਤੋਂ ਵਾਪਸ ਨਹੀਂ ਆਈ।
ਹੂੰ ਹੂੰ
ਕਹਿੰਦੀ ਕੋਈ ਗੱਲ ਨਹੀਂ, ਆਪਣੇ ਕਰਮਾਂ 'ਚ ਨਹੀਂ ਹੋਣੇ।
ਹੂੰ
ਮੇਰੀ ਵਾਈਫ ਨੇ ਮੈਨੂੰ ਬਹੁਤ ਸਪੋਰਟ ਕੀਤਾ। ਈਵਨਿੰਗ ਸਵੇਰੇ ਮੇਰੇ ਨਾਲ ਇੱਥੇ ਵਿਚਾਰੀ ਨੇ ਆਉਣਾ, ਮੇਰੇ ਬੱਚਿਆਂ ਨੂੰ ਫਿਰ ਪੜ੍ਹਾਉਣਾ, ਫਿਰ ਖਾਣਾ ਵੀ ਦੇਣਾ।
ਹੂੰ ਚੰਗੇ ਚੰਗੇ ਜੀਵਨ ਸਾਥੀ ਦੀ ਇਹੀ ਪਹਿਚਾਨ ਹੁੰਦੀ ਹੈ।
ਸ਼ਾਇਦ ਮੈਂ ਬੈਠਾ ਵੀ ਅੱਜ ਉਹਦੇ ਕਰਕੇ ਹੀ ਹਾਂ।
ਹਾਂ।
ਉਹਨੇ ਮੈਨੂੰ ਇੰਨਾ ਐਪਰੀਸ਼ੀਏਟ ਕੀਤਾ ਜੀ, ਤੁਸੀਂ ਯਕੀਨ ਮੰਨੋ, ਜਿਵੇਂ ਕਿ ਬੱਚੇ ਆਪਣੇ ਮਾਂ ਆਪਣੇ ਬੱਚੇ ਨੂੰ ਸੰਭਾਲਦੀ ਹੈ ਨਾ, ਉਹਨੇ ਮੇਰੀ ਵਾਈਫ ਹੋਣ ਦੇ ਬਾਵਜੂਦ ਮੈਨੂੰ ਮੈਡੀਸਨ, ਮੈਨੂੰ ਡਾਈਟ, ਮੈਨੂੰ ਸੈਰ 'ਤੇ ਲੈ ਕੇ ਜਾਣਾ, ਯਾਨੀ ਮੇਰੇ ਨਾਲ ਉਹਨੇ ਬਹੁਤ ਵਧੀਆ ਕੀਤਾ। ਸ਼ਾਇਦ ਉਹਦੇ ਕਰਮ ਚੰਗੇ ਆ ਬਈ ਮੈਂ ਬਚ ਗਿਆ।
ਹੂੰ ਹੂੰ ਬਦਲਾਵ ਕਿਵੇਂ ਆਇਆ? ਜਿਵੇਂ ਤੁਸੀਂ ਗੁਰੂ ਨਾਲ ਕਦੋਂ ਜੁੜੇ, ਇਹ ਦੱਸੋ।
ਮੈਂ ਤੁਹਾਨੂੰ ਦੱਸਿਆ ਜੀ, ਦੋ ਹਜ਼ਾਰ ਜਦੋਂ ਪੰਦਰਾਂ 'ਚ ਮੈਨੂੰ ਦਿੱਕਤ ਹੋ ਗਈ, ਅਸੀਂ ਡਾਕਟਰ ਕੋਲ ਚਲੇ ਗਏ ਜੀ, ਟੈਸਟ ਵਗੈਰਾ ਉਹਨਾਂ ਨੇ ਸਾਰੇ ਕੀਤੇ।
ਹੂੰ ਹੂੰ
ਮੇਰੀ ਵਾਈਫ ਕਹਿੰਦੀ ਆਪਾਂ ਜਦੋਂ ਦਵਾਈ ਲੈਣ ਜਾਣੀ ਹੈ ਨਾ, ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕ ਕੇ ਜ਼ਰੂਰ ਜਾਣਾ।
ਹੂੰ
ਬਾਬਾ ਦੀਪ ਸਿੰਘ ਗੁਰਦੁਆਰੇ ਅਸੀਂ ਮੱਥਾ ਟੇਕਿਆ ਜੀ, ਅਰਦਾਸ ਕੀਤੀ, ਪਾਤਸ਼ਾਹ ਨੇ ਬਾਂਹ ਫੜੀ, ਟੈਸਟ ਵਗੈਰਾ ਦਿੱਤੇ ਜੀ, ਰੂਟੀਨ ਬਣ ਗਈ। ਡਾਕਟਰ ਸਾਹਿਬ ਹਫ਼ਤੇ 'ਚ ਤਿੰਨ ਵਾਰੀ ਬੁਲਾਉਂਦੇ ਹੁੰਦੇ ਸੀ ਮੈਨੂੰ, ਜਾਣਾ ਵੀ ਮੱਥਾ ਟੇਕ ਕੇ, ਆਉਣਾ ਵੀ ਮੱਥਾ ਟੇਕ ਕੇ।
ਹੂੰ ਹੂੰ
ਕਰਦੇ ਕਰਾਉਂਦੇ ਜੀ ਉਹ ਨਾ ਦਸ ਲੱਖ ਸਮਥਿੰਗ ਵਾਇਰਸ ਮੇਰੇ ਅੰਦਰ ਸੀਗਾ, ਜਿਹੜਾ ਜੋ ਵੀ ਬੋਲਦੇ ਆ, ਸੈੱਲ ਬੋਲਦੇ ਆ, ਜੋ ਨਹੀਂ ਹੋਣੇ ਚਾਹੀਦੇ।
ਅੱਛਾ ਜੀ, ਹੂੰ
ਮੈਂ ਜੀ ਸਹਿਮ ਗਿਆ ਜੀ। ਮੈਨੂੰ ਨਾਲੇ ਜਿਹਨੂੰ ਗੱਲ ਕਰੇ, ਹਰ ਇੱਕ ਬੰਦਾ ਕਹਿੰਦਾ ਜਦੋਂ ਬਿਮਾਰੀ ਤਾਂ ਰੌਲਾ ਪਾ ਦੇਣਾ ਚਾਹੀਦਾ ਬਈ ਸ਼ਾਇਦ ਕੋਈ ਇਲਾਜ ਹੀ ਦੱਸ ਦੇਵੇ ਉਹ।
ਹਾਂ ਬਿਲਕੁਲ।
ਪਰ ਇਹ ਬਿਮਾਰੀ ਨਾਮੁਰਾਦ ਇੱਦਾਂ ਦੀ ਸੀਗੀ, ਜਿਹਨੂੰ ਮਿਲਿਆ ਕਰਾਂ ਕਹਿੰਦਾ ਬਸ ਤੂੰ ਥੋੜ੍ਹੇ ਦਿਨਾਂ ਦਾ ਮਹਿਮਾਨ ਆ, ਤੂੰ ਚਲੇ ਜਾਣਾ।
ਅੱਛਾ,
ਉਹ ਯਾਰ ਮੈਂ ਕਿਹਾ ਯਾਰ
ਮਨ 'ਚ ਹੌਲ ਪੈਂਦੇ ਸੀ।
ਮੈਂ ਕਹਿੰਦਾ ਜੀ ਬੁਰਾ ਹਾਲ ਇਹ, ਮੈਂ ਕਿਹਾ ਕੈਂਸਰ ਤੋਂ ਵੀ ਮਾੜੀ ਬਿਮਾਰੀ ਆ। ਉਹ ਕਹਿੰਦੀ ਬਿਲਕੁਲ ਕੈਂਸਰ ਤੋਂ ਮਾੜੀ ਬਿਮਾਰੀ ਆ। ਪਹਿਲਾਂ ਕਹਿੰਦੇ ਜੀ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਇੰਜੈਕਸ਼ਨ ਲੱਗਦੇ ਹੁੰਦੇ ਸੀ ਇਸ ਚੀਜ਼ ਦੇ, ਪਰ ਮੈਂ ਮੈਡੀਸਨ ਖਾਧੀ ਹੈ ਜੀ ਇਹਦੀ, ਸਵੇਰੇ ਸ਼ਾਮ ਮੈਡੀਸਨ ਖਾਂਦਾ ਸੀਗਾ।
ਹੂੰ ਬਿਲਕੁਲ। ਹੂੰ
ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਂ ਤੁਹਾਨੂੰ ਤੁਹਾਡੇ ਕੈਮਰੇ ਰਾਹੀਂ ਦੱਸਣਾ ਚਾਹੁੰਦਾ, ਡਾਕਟਰ ਬਹੁਤ ਦੂਰੀ ਬਣਾ ਕੇ ਬੈਠਦੇ ਆ ਇਹ ਪੇਸ਼ੈਂਟ ਤੋਂ।
ਬਿਲਕੁਲ।
ਮੈਂ ਡਾਕਟਰ ਸਾਹਿਬ ਨੂੰ ਕਿਹਾ, ਡਾਕਟਰ ਸਾਹਿਬ ਇਹ ਇਹ ਪ੍ਰੋਬਲਮ ਆਉਂਦੀ ਕਿਵੇਂ ਆ? ਕਹਿੰਦੇ ਇਹ ਸ਼ੇਵ ਕਰਾਉਣ ਨਾਲ ਆਉਂਦੀ। ਮੈਂ ਸ਼ੇਵ ਕਰਾਉਂਦਾ ਸੀਗਾ, ਨਾਈ ਦੇ ਉਸਤਰੇ ਤੋਂ ਹੋ ਸਕਦੀ ਆ, ਇਹ ਬਾਹਰ ਦਾ ਖਾਣਾ ਖਾਣ ਨਾਲ ਹੋ ਜਾਂਦੀ ਆ, ਇਹ ਗਲਤ ਰਿਲੇਸ਼ਨ ਬਣਾਉਣ ਨਾਲ ਹੋ ਜਾਂਦੀ ਆ।
ਹੂੰ ਹੂੰ ਹੂੰ
ਮੈਂ ਕਿਹਾ ਵਾਹਿਗੁਰੂ ਦੀ ਕਿਰਪਾ ਯਾਰ, ਆਪਾਂ ਨਾ ਗਲਤ ਰਿਲੇਸ਼ਨ ਬਣਾਏ, ਨਾ ਕੋਈ ਪੁੱਠਾ ਸਿੱਧਾ ਖਾਧਾ। ਫਿਰ ਮੈਂ ਕਿਹਾ ਜੀ ਮੈਂ ਫਾਸਟ ਫੂਡ ਦੁਪਹਿਰੇ ਮੈਂ ਖਾਣਾ ਖਾਣ ਘਰੇ ਨਹੀਂ ਜਾਂਦਾ, ਮੈਂ ਬਰਗਰ ਵਗੈਰਾ ਮਨਚੂਰੀਅਨ ਵਗੈਰਾ ਖਾਂਦਾ। ਕਹਿੰਦੇ ਕਿਰਪਾ ਹੀ ਉੱਥੋਂ ਹੀ ਆ ਤੁਹਾਡੇ। ਪਾਣੀ ਟੂਟੀ ਤੋਂ ਪੀਣਾ, ਕਿਉਂਕਿ ਪਾਣੀ ਦਾ ਆਪਣੇ ਟੀ ਐਸ ਜੋ ਵੱਧਦਾ ਬਹੁਤ ਜ਼ਿਆਦਾ ਹੈਵੀ ਹੈ ਇੱਥੇ।
ਹਾਂ
ਕਰਦੇ ਕਰਾਂਦੇ ਜੀ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ। ਉਦੋਂ ਜਦੋਂ ਪ੍ਰੋਬਲਮ ਵੱਧ ਗਈ, ਭਾਈ ਸਾਹਿਬ ਭਾਈ ਪ੍ਰਧਾਨ ਸਿੰਘ ਜੀ ਇੱਥੇ ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ, ਉਹਨਾਂ ਨਾਲ ਬੜਾ ਪਿਆਰ ਹੈ ਜੀ, ਸਨੇਹ ਹੈ ਜੀ।
ਹੂੰ ਹੂੰ ਹੂੰ
ਮੇਰਾ ਮੰਨਣਾ ਵੀ ਜੇ ਉਹ ਦਿਲੋਂ ਅਰਦਾਸ ਕਰਦੇ ਆ ਤਾਂ ਬਾਬਾ ਜੀ ਦੇ ਟੱਲ 'ਚ ਵੱਜਦੀ ਆ।
ਬਿਲਕੁਲ।
ਜੇ ਆਪਾਂ ਉਹ ਸਾਡੀ ਕਰਵਾਉਣ ਵਾਲੇ ਦੀ ਵੀ ਭਾਵਨਾ ਚਾਹੀਦੀ ਹੈ ਨਾ।
ਜੀ ਜੀ।
ਮੇਰੀ ਭਾਵਨਾ ਸੱਚੀ ਹੈ। ਮੈਂ ਉਹਨਾਂ ਨੂੰ ਮਿੰਨਤ ਕੀਤੀ, ਮੈਂ ਕਿਹਾ ਪ੍ਰਧਾਨ ਜੀ, ਪ੍ਰਧਾਨ ਸਾਹਿਬ, ਉਹਨਾਂ ਦਾ ਨਾਮ ਪ੍ਰਧਾਨ ਸਿੰਘ ਆ, ਪ੍ਰਧਾਨ ਜੀ ਨਹੀਂ ਆ, ਪ੍ਰਧਾਨ ਸਿੰਘ ਜੀ ਆ।
ਹੂੰ
ਮੈਂ ਪ੍ਰਧਾਨ ਸਿੰਘ ਜੀ, ਮੈਂ ਕਿਹਾ ਮੇਰੀ ਮਿੰਨਤ ਆ ਬਈ ਮੈਨੂੰ ਪਤਾ ਨਹੀਂ ਮੇਰੇ ਸਵਾਹ ਸਵਾਸ ਕਦੋਂ ਖਤਮ ਹੋ ਜਾਣੇ ਆ, ਮੇਰੀ ਆਖਰੀ ਇੱਛਾ ਹੀ ਲਾ ਲਓ ਤੁਸੀਂ।
ਹੂੰ
ਉਹ ਬੰਦੇ ਨੇ ਨਾ ਮੇਰੀ ਗੱਲ ਨੂੰ, ਉਸ ਰੱਬ ਦੇ ਪਿਆਰੇ ਨੇ ਗੱਲ ਨੂੰ ਇੰਨੀ ਬਰੀਕੀ ਨਾਲ ਲੈ ਲਿਆ ਨਾ, ਕਹਿੰਦੇ ਯਾਰ ਸਿਮਰ ਤੂੰ ਕਹਿਣਾ ਕੀ ਚਾਹੁੰਦਾ?
ਜੀ
ਜਦੋਂ ਮੇਰੀ ਵਾਈਫ ਨੂੰ, ਮੇਰੀ ਮਦਰ ਨੂੰ ਨਾਲ ਦੇਖਿਆ, ਉਹ ਸੱਚੀ ਉਹਨਾਂ ਨੇ ਕਿਸੇ ਨੂੰ ਰਿਕੁਐਸਟ ਕੀਤੀ ਜਿਨ੍ਹਾਂ ਦੀ ਵਾਰੀ ਸੀ।
ਹੂੰ
ਕਹਿੰਦੇ ਯਾਰ ਇੱਦਾਂ ਇੱਦਾਂ ਕਰਕੇ ਵੀ ਪ੍ਰੋਬਲਮ ਆ, ਕੋਈ ਗੁਰੂ ਦਾ ਪਿਆਰਾ ਬਈ ਉਹਨੂੰ ਵਾਰੀ ਦੇਣਾ ਚਾਹੁੰਦਾ। ਮੈਨੂੰ ਕਹਿੰਦੇ ਕੀ ਚਾਹੁੰਦਾ? ਮੈਂ ਕਿਹਾ ਮੈਂ ਚਾਹੁੰਦਾ ਮੈਂ ਨੀਚੇ ਪਾਠ ਕਰਾਵਾਂ ਸੱਚਖੰਡ, ਜਿੱਥੇ ਸਾਰੀ ਦੁਨੀਆ ਨਮਸਕਾਰ ਕਰਦੀ ਹੈ ਬਾਬਾ ਦੀਪ ਸਿੰਘ ਗੁਰਦੁਆਰੇ।
ਅੱਛਾ। ਹੂੰ
ਉਹਨਾਂ ਨੇ ਜੀ ਮੈਨੂੰ ਵਾਰੀ ਦਿੱਤੀ। ਫਿਰ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਉਹਨਾਂ ਨੇ ਆਪ ਅਰਦਾਸ ਕੀਤੀ, ਕਹਿੰਦੇ ਇਹ ਗੁਰੂ ਵਾਲਾ ਬਣੇਗਾ, ਗੁਰੂ ਇਹ 'ਤੇ ਕਿਰਪਾ ਕਰੇ, ਇਹਦੇ ਸਵਾਸ ਵੱਡੇ ਕਰੇ, ਮਤਲਬ ਕਿ ਇਹਨੂੰ ਉਮਰ ਬਖਸ਼ੇ।
ਹੂੰ ਹੂੰ। ਹੂੰ।
ਮੈਂ ਵੀ ਤੇ ਮੇਰੀ ਵਾਈਫ ਨੇ ਫਿਰ ਇਹ ਗੱਲ ਕਹੀ। ਅੱਛਾ, ਫਿਰ ਦੇਖੋ ਇਮਾਨਦਾਰੀ ਹੋਣੀ ਚਾਹੀਦੀ ਹੈ ਬੰਦੇ 'ਚ।
ਬਿਲਕੁਲ ਸਹੀ ਹੈ।
ਮੈਂ ਇਮਾਨਦਾਰੀ ਵਿੱਚ ਵਿੱਚ ਖਰਾਬੀ ਕਰਦਾ ਸੀ। ਮੈਨੂੰ ਕੀ ਹੋਣਾ ਵੀ ਕਹਿੰਦਾ ਨਾ ਜਦੋਂ ਤੁਸੀਂ
ਜਦੋਂ ਚੀਜ਼ ਮਿਲ ਜਾਂਦੀ ਹੈ ਨਾ, ਉਦੋਂ ਅਮਾਨਤ 'ਚ ਖਿਆਨਤ ਹੋ ਜਾਂਦੀ ਹੈ ਅਕਸਰ।
ਮੈਂ ਕਰਦਾ ਪਿਆ ਜੀ, ਮੈਂ ਗੱਲ ਮੈਂ ਥੋੜ੍ਹੀ ਥੋੜ੍ਹੀ ਸ਼ਰਾਰਤਾਂ ਕਰਦਾ ਪਿਆ ਸੀ ਬਾਬਾ ਜੀ ਦੇ ਨਾਲ।
ਹਾਂ। ਹੂੰ।
ਮੈਂ ਦਾੜ੍ਹੀ ਕਟਾਉਣ ਲੱਗ ਗਿਆ ਜੀ, ਮੈਂ ਧਾਗੇ ਲਵਾ ਯੇ ਵੋ ਕਰ। ਮੈਂ ਪੰਦਰਾਂ ਵੀਹ ਦਿਨ ਪਹਿਲਾਂ ਇੱਥੇ ਬੈਠੇ ਹੋਏ ਮੇਰੇ ਮਨਪ੍ਰੀਤ ਵੀਰੇ ਹੋਰੀ, ਜਸਪ੍ਰੀਤ ਵੀਰੇ ਹੋਰੀ, ਮਿੰਟੂ ਸਰਨਾ ਜੀ, ਵੱਡੇ ਬਾਈ ਜੀ ਹੁਣੀ ਅਤੇ ਇੱਕ ਮੇਰੇ ਦੋਸਤ ਹੋਰ ਆ ਗੁਰਪ੍ਰੀਤ ਵੀਰ ਜੀ ਹੋਰੀ, ਪੰਜ ਛੇ ਸਿੰਘ ਸੀਗੇ।
ਹੂੰ। ਜੀ। ਹੂੰ।
ਉਹਨਾਂ ਨੇ ਜੀ ਜੈਕਾਰਾ ਛੱਡਿਆ, ਮੇਰੇ ਤੋਂ ਉਹਨਾਂ ਨੇ ਨੇਮ ਲਿੱਤਾ ਵੀ ਤੂੰ ਦਾੜ੍ਹੀ ਨਹੀਂ ਕਟਾਏਂਗਾ। ਮੈਂ ਕਿਹਾ ਜੀ ਲਓ ਜੀ, ਜੈਕਾਰਾ ਛੱਡੇ ਤੋਂ ਬਾਅਦ ਅੱਛਾ ਫਿਰ ਮੈਨੂੰ ਜਾਣ ਕੇ ਵਾਰੀ ਵਾਰੀ ਟੈਸਟ ਵੀ ਕਰਦੇ ਸੀ।
ਹੂੰ।
ਕਹਿੰਦੇ ਟਾਈਮ ਹੋ ਗਿਆ ਬਈ, ਉਹਨਾਂ ਨੂੰ ਪਤਾ ਸ਼ਾਮੀ ਮੈਂ ਨਾਈ ਕੋਲ ਜਾ ਕੇ ਮਾਲਿਸ਼ ਕਰਾਉਂਦਾ ਹੁੰਦਾ ਸੀਗਾ।
ਅੱਛਾ।
ਕਹਿੰਦੇ ਹੁਣ, ਮੈਂ ਕਿਹਾ ਮਤਲਬ ਹੀ ਨਹੀਂ, ਮੈਂ ਜਾ ਕੇ ਤੇ ਬੇਈਮਾਨ ਹੋ ਜਾ, ਮੈਂ ਕੁਛ ਕਰ ਜਾ, ਮੇਰੇ ਲਈ ਬੜੀ ਵੱਡੀ, ਕਿਉਂਕਿ ਭਰਾਵਾਂ ਦਾ ਹੀ ਨਾਲ ਠੱਗੀ ਠੋਰੀ ਚੱਲ ਜਾਂਦੀ, ਗੁਰੂ ਨਾਲ ਠੱਗੀ ਨਹੀਂ ਚੱਲਣੀ।
ਗੁਰੂ ਨਾਲ ਠੱਗੀ ਨਹੀਂ ਚੱਲਦੀ।
ਪਹਿਲੀ ਗੱਲ ਤਾਂ ਜਿਹੜਾ ਗੁਰੂ ਦਾ ਬੰਦਾ ਕਰੇਗਾ ਹੀ ਨਹੀਂ ਕਿਸੇ ਨਾਲ।
ਹੂੰ। ਇੰਨਾ ਪਿਆਰ ਪੈ ਗਿਆ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਦਾ।
ਮੈਂ ਕਹਿੰਦਾ ਜੀ ਮੈਨੂੰ ਹੁਣ ਕਹਿੰਦਾ ਨਾ ਕਿਸੇ ਨੂੰ ਕਹੋ ਤੇ ਉਹ ਚੀਜ਼ ਖਤਮ ਹੋ ਜਾਂਦੀ ਆ, ਪਰ ਮੈਂ ਦੱਸਣਾ ਚਾਹੁੰਦਾ ਸ਼ਾਇਦ ਮੇਰੀ ਇਹ ਵੀਡੀਓ ਦੇਖਣ ਤੋਂ ਬਾਅਦ ਕੋਈ ਮੇਰਾ ਭਰਾ ਭੁੱਲਿਆ ਭਟਕਾ ਵਾਪਸ ਆ ਜੇ, ਗੁਰੂ ਮਹਾਰਾਜ ਕਿਰਪਾ ਕਰਨ, ਉਹਦਾ ਪਰਿਵਾਰ ਵੀ ਅਸੀਸਾਂ ਦੇਗਾ।
ਹੂੰ।
ਜੇ ਹੁਣ ਮੈਂ ਬੁੱਧਵਾਰ ਇੱਕ ਘੰਟਾ ਗੁਰਦੁਆਰੇ ਲੰਗਰ ਹਾਲ 'ਚ ਨਾ ਲਾਵਾਂ, ਤੁਸੀਂ ਬਲੀਵ ਕਰਨਾ ਜਸਪ੍ਰੀਤ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਜ਼ਰੂਰ ਚਾਹੁੰਦਾ, ਤੁਸੀਂ ਗੁਰੂ ਗੁਰੂ ਵੱਲ ਇੱਕ ਕਦਮ ਪੱਟਦੇ ਹੋ ਨਾ, ਅਸੀਂ ਛੋਟੇ ਹੁੰਦੇ ਸੀ ਇਹ ਸ਼ਬਦ ਸੁਣਦੇ ਹੁੰਦੇ ਸੀ,
ਹੂੰ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਪੈਂਡਾ ਆਗੇ ਹੋਏ।
ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਬਿਲਕੁਲ ਸਹੀ, ਬਿਲਕੁਲ ਸਹੀ।
ਮੈਂ ਕਹਿੰਦਾ ਜੀ ਮੇਰੀ ਇੰਨੀ ਹੈਸੀਅਤ ਨਹੀਂ, ਮੇਰੀ ਇੰਨੀ ਔਕਾਤ ਨਹੀਂ, ਮੈਂ ਗੁਰੂ ਦਾ ਦੇਣਾ ਦੇ ਸਕਦਾ, ਨਹੀਂ ਦੇ ਸਕਦਾ, ਮੈਂ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ। ਅਸੀਂ ਤਾਂ ਆਪਣਾ ਰੋਮ ਰੋਮ ਕੱਟ ਕੇ ਵੀ ਦੇ ਦਈਏ ਤਾਂ ਵੀ ਦੇਣਾ ਨਹੀਂ ਦਿੰਦੇ, ਕਿਉਂਕਿ ਜਦੋਂ ਬਨਾਵਟੀ ਸਾਹ ਲੋਕਾਂ ਨੂੰ ਲੈਣੇ ਪਏ ਕਰੋਨਾ ਕਾਲ ਤੋਂ ਬਾਅਦ, ਅਸੀਂ ਕਿਵੇਂ ਦੇ ਦਈਏ ਗੁਰੂ ਦਾ ਦੇਣਾ।
ਬਿਲਕੁਲ।
ਮੈਂ ਬੜਾ, ਮੇਰੇ ਤੋਂ ਗੱਲ ਵੀ ਨਹੀਂ ਹੋ ਰਹੀ, ਦੇਖੋ ਮੇਰੇ ਗੱਲਾਂ ਕਰਨ ਦਾ ਅੰਦਾਜ਼, ਮੈਂ ਜਦੋਂ ਗੱਲ ਬਾਬਾ ਦੀਪ ਸਿੰਘ ਦੀ ਆਉਂਦੀ ਆ, ਅਸੀਂ ਦੇਣੇ ਹੀ ਨਹੀਂ ਦੇ ਸਕਦੇ।
ਹੂੰ। ਬਾਪੂ ਬਹੁਤ ਦਿਆਲੂ ਹੈ, ਕਹਿੰਦੇ ਲੋੜ ਪਏ ਤੇ ਖੰਡਾ ਵੀ ਖੜਕਾ ਦਿੰਦਾ ਫਿਰ।
ਬਾਪੂ ਗੁੱਸੇ ਵਾਲਾ ਵੀ ਬਹੁਤ ਹੈ ਜੀ, ਦੋ ਖੰਡਾ ਉਹਨਾਂ ਕੋਲ ਖੰਡਾ ਦੋ ਧਾਰੀ ਹੈ ਜੀ।
ਗੁੱਸੇ ਵਾਲੇ ਵੀ ਬਹੁਤ। ਹਾਂ।
ਜੇ ਮੈਂ ਬਗਾਨਿਆਂ ਨੂੰ ਮਾਰ ਸਕਦਾ, ਮੈਂ ਆਪਣਿਆਂ ਦੀ ਵੀ ਖਬਰ ਲੈ ਸਕਦਾ।
ਬਿਲਕੁਲ ਸਹੀ ਗੱਲ ਹੈ।
ਉਹ ਕਹਿੰਦੇ ਨਾ ਬਾਪੂ ਦਿੰਦਾ ਗੱਫਿਆਂ ਨਾਲ, ਲੈਂਦਾ ਧੱਫਿਆਂ ਨਾਲ, ਉਹ ਗੱਲ ਵੀ ਬਣ ਜਾਂਦੀ ਆ। ਪਰ ਮੈਂ ਕਹਿੰਦਾ ਸੀ ਨਿਮਾਣੇ ਬੱਚੇ ਬਣ ਕੇ ਵਾਹਿਗੁਰੂ ਵਾਹਿਗੁਰੂ ਕਰਦੇ, ਜਿਹੜੇ ਉਹਨਾਂ ਨੇ ਆਪਣੇ ਦਰਬਾਰ ਤੋਂ ਅਮਨ ਗਾਬੇ ਵਰਗੇ ਵੀਰੇ ਵਰਗੇ ਭਰਾ ਦਿੱਤੇ ਆ, ਜਸਪ੍ਰੀਤ ਵੀਰੇ ਵਰਗੇ, ਮਨਪ੍ਰੀਤ ਵੀਰੇ ਵਰਗੇ, ਮਿੰਟੂ ਸਰਨਾ ਜੀ ਵਰਗੇ।
ਬਿਲਕੁਲ ਸੱਚ। ਹੂੰ। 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 ਇਹ ਗੁਰੂ ਸਾਹਿਬ ਦੀ ਮਿਹਰ ਹੀ ਹੁੰਦੀ ਹੈ, ਜਦੋਂ ਪਰਮਾਤਮਾ ਨੇ ਆਪਣੇ ਨਾਲ ਜੋੜਨਾ ਹੁੰਦਾ ਨਾ, ਉਦੋਂ ਚੰਗੇ ਲੋਕ ਮਿਲਣੇ ਸ਼ੁਰੂ ਹੋ ਜਾਂਦੇ, ਔਰਾ ਵੀ ਉੱਦਾਂ ਦਾ ਬਣ ਜਾਂਦਾ।
ਮੈਂ ਕਹਿੰਦਾ ਜੀ ਹੁਣ ਮੈਨੂੰ ਇਹਨਾਂ ਤੋਂ ਬਗੈਰ ਮਜ਼ਾ ਨਹੀਂ ਆਉਂਦਾ ਕੋਈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਛੋਟੇ ਭਰਾ ਦਾ ਵਿਆਹ ਸੀ, ਮੇਰੇ ਨਾਲ ਹੋਰ ਵੀ ਮਾੜੇ ਚੰਗੇ ਬਥੇਰੇ ਲੋਕ ਸੀ, ਮੈਂ ਬੜੇ ਬੰਦੇ ਛਾਂਟੀ ਮਾਰੇ।
ਹੂੰ।
ਮੇਰੇ ਨਾਲ ਇਹ ਖਲੋਤੇ, ਮੈਨੂੰ ਲੱਗਦਾ ਮੇਰੇ ਨਾਲ ਰੱਬ ਖਲੋਤਾ।
ਅ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਅ, ਸ਼ਾਇਦ ਤੁਹਾਡੀ ਸਟੋਰੀ ਕਿਸੇ, ਜਿਵੇਂ ਤੁਸੀਂ ਕਿਹਾ, ਭੁੱਲੇ ਭ- ਭਟਕੇ ਅ, ਸਿੰਘ ਨੂੰ ਵਾਪਸ ਆਪਣੇ ਰਾਹ ਤੇ ਲੈ ਆਏ।
ਉਹਦੀ ਫੈਮਿਲੀ ਕਿੰਨੀਆਂ ਅਸੀਸਾਂ ਦੇਗੀ ਜੀ, ਔਰ ਖਾਸ ਕਰਕੇ ਤੁਹਾਨੂੰ ਔਰ ਤੁਹਾਡੀ ਟੀਮ ਨੂੰ ਜੀ, ਜਿਹੜਾ ਤੁਸੀਂ ਇੰਨਾ ਉਪਰਾਲਾ ਕਰ ਰਹੇ ਹੋ। ਇਹ ਕਈ ਲੋਕ ਕਹਿਣਗੇ ਆਪਣੀ ਪ੍ਰਸਿੱਧੀ ਨਹੀਂ ਚਾਹੀਦੀ, ਵਾਹਿਗੁਰੂ ਦਾਲ ਫੁਲਕਾ ਬੜਾ ਸੋਹਣਾ ਦੇ ਰਿਹਾ, ਵਾਹਿਗੁਰੂ ਦਾਲ ਫੁਲਕਾ ਬਹੁਤ ਸੋਹਣਾ ਦੇ ਰਿਹਾ। ਸਾਨੂੰ ਤਾਂ ਇਹ ਆ ਵੀ ਸਾਡੇ ਵੱਲ ਵੇਖ ਕੇ ਕੋਈ ਭਰਾ ਆਪਣੇ ਪਰਿਵਾਰ ਨੂੰ ਪਿਆਰ ਕਰੂਗਾ, ਉਹਦਾ ਪਰਿਵਾਰ ਅਸੀਸਾਂ ਦੇਗਾ ਸਾਨੂੰ ਸਾਰਿਆਂ ਨੂੰ। ਮੈਂ ਨਾ ਪੰਜ ਪੰਜ ਪਰਸੈਂਟ ਵੀ ਆ ਗਏ ਤਾਂ ਆਪਾਂ ਤਾਂ ਵੈਸੇ ਤਰ ਜਾਣਾ।
ਬਿਲਕੁਲ ਜੀ। ਤੁਹਾਡੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਜੀ ਮੇਰੇ ਮੰਮੀ ਪਾਪਾ ਜੀ ਹੋਰੀ ਆ, ਮੇਰੀ ਵਾਈਫ, ਮੇਰੇ ਤਿੰਨ ਬੇਟੇ ਆ ਜੀ, ਆ ਮੇਰੇ ਬੇਟੇ ਆ ਜੀ ਤਿੰਨ।
ਹੂੰ ਤੇ ਕਿੰਨਾ ਸਮਾਂ ਇਹ ਜਿਹੜਾ ਗੈਪ ਸੀਗਾ ਜਦੋਂ ਤੁਸੀਂ ਟੁ- ਟੁੱਟੇ ਹੋਏ ਸੀ, ਉਸ ਤੋਂ ਬਾਅਦ ਸਿੱਖੀ ਚ ਆਉਣ ਦਾ ਕਿੰਨਾ ਇਹ ਸਮੇਂ ਦਾ ਦੌਰ ਸੀਗਾ?
ਹਾਂਜੀ ਜੀ। ਮੈਂ ਜੀ ਉੱਨੀ ਸੌ ਚੁਰਾਨਵੇਂ ਦੇ ਵਿੱਚ ਵਾਲ ਕਟਾਏ ਸੀ। ਉੱਨੀ ਸੌ ਬਿਆਸੀ ਦਾ ਮੇਰਾ ਬਰਥ ਆ, ਉੱਨੀ ਸੌ ਚੁਰਾਨਵੇਂ 'ਚ ਮੈਂ ਵਾਲ ਕਟਾਏ, ਦਸ ਬਾਰਾਂ ਸਾਲ ਦਾ ਹੋ ਗਿਆ, ਦਸ ਕੁ ਸਾਲ ਦਾ ਹੋ ਗਿਆ, ਦਸ ਬਾਰਾਂ ਸਾਲ ਦਾ। ਤੇ ਦੋ ਹਜ਼ਾਰ ਆ ਤੁਸੀਂ ਲਾ ਲਓ ਵੀਹ ਦੇ ਵਿੱਚ ਹੀ ਵਾਪਸ ਆਇਆ ਜੀ ਇੱਕ ਤਰ੍ਹਾਂ ਨਾਲ ਮੈਂ।
ਘਰ ਵਾਪਸੀ ਹੋਈ ਹੈ।
ਮੈਂ ਕਹਿੰਦਾ ਬਾਪੂ ਕੰਨ ਫੜ ਕੇ ਲੈ ਕੇ ਆਇਆ, ਇਹਨੂੰ ਕਿਹਾ ਜਾ ਸਕਦਾ ਬਾਪੂ ਤਾਂ।
ਜੀ ਜੀ। ਜਿਹਦੇ ਨਾਲ ਪਿਆਰ ਹੋਏ ਗੁਰੂ ਦਾ, ਉਹ ਆਪੇ ਹੀ ਲੈ ਆਉਂਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਹਾਡੇ ਵਰਗੇ ਭੈਣ ਭਰਾਵਾਂ ਦੇ ਨਾਲ ਕਹਿੰਦੇ ਨਾ ਹੱਲਾਸ਼ੇਰੀ ਵੀ ਚਾਹੀਦੀ ਆ।
ਜੀ। ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਜ਼ਿੰਦਗੀ 'ਚ ਕਿੰਨਾ ਬਦਲਾਵ ਆਇਆ ਜਦੋਂ ਇਹ ਗੁਰੂ ਦੇ ਲੜ ਲੱਗ ਗਏ, ਤੇ ਤੁਸੀਂ ਵੀ ਆਪਣੇ ਜਿਹੜੇ ਭਾਗ ਹੈ, ਲੇਖ ਹੈ, ਸਵਾਰ ਸਕਦੇ ਹੋ ਆਪਣੇ ਗੁਰੂ, ਆਪਣੇ ਪਰਮ ਪਿਤਾ ਪਰਮਾਤਮਾ ਦੇ ਨਾਲ ਜੁੜ ਕੇ ਤੇ ਆਪਣੀ ਜ਼ਿੰਦਗੀ ਨੂੰ ਸਫਲਾ ਕਰ ਸਕਦੇ ਹੋ। ਹੋ ਸਕਦਾ ਹੈ ਕਿਸੇ ਮਾਵਾਂ ਦੇ ਪੁੱਤ ਨਸ਼ਿਆਂ ਦੇ ਦਲਦਲ 'ਚ ਰੁਲਣ ਤੋਂ ਬਚ ਜਾਣ ਤੇ ਹੋ ਸਕਦਾ ਹੈ ਪੰਜਾਬ ਦੀ ਜਵਾਨੀ ਵੀ ਬਚ ਜਾਏ। ਫਿਰ ਮਿਲਾਂਗੇ ਇਦਾਂ ਦੀ ਹੋਰ ਅਪਡੇਟਸ ਲੈ ਕੇ, ਉਦੋਂ ਤੱਕ ਬਨੇ ਰਹੋ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।